ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇੱਕ ਵਾਰੀ ਫਿਰ ਪਹੁੰਚੇ ਹਾਂ ਪਾਤੜਾਂ ਪਾਰਸ ਐਗਰੀਕਲਚਰ ਸਟੋਰ ਤੇ। ਤੇ ਵੀਰ ਜੀ ਪਿਛਲੇ ਲੰਮੇ ਸਮੇਂ ਤੋਂ ਪੈਸਟੀਸਾਈਡ ਦੇ ਬਿਜ਼ਨਸ 'ਚ, ਬੀਜਾਂ ਦੇ, ਖਾਦਾਂ ਦੇ ਬਿਜ਼ਨਸ ਹੈਗੇ ਨੇ ਤੇ ਆਪ ਵੀ ਚੌਵੀ ਪੱਚੀ ਕਿੱਲਿਆਂ ਦੀ ਖੇਤੀ ਕਰਦੇ ਨੇ। ਤੇ ਜਿਹੜਾ ਦਵਾਈ ਨੂੰ ਵਰਤਣ ਦਾ, ਬੀਜ ਨੂੰ, ਖਾਦ ਨੂੰ ਵਰਤਣ ਦਾ ਤਜਰਬਾ, ਉਹ ਅਸੀਂ ਕਿਸੇ ਨਾ ਕਿਸੇ ਤਰੀਕੇ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਤੇ ਅੱਜ ਦੇ ਸਮੇਂ 'ਚ ਹੁਣ ਝੋਨੇ ਦੀ ਜੋ ਪਨੀਰੀ ਹੈ, ਉਹਦੀ ਬਿਜਾਈ ਸ਼ੁਰੂ ਹੋ ਗਈ ਹੈ। ਤੇ ਅਸੀਂ ਅੱਜ ਇਹ ਜਾਣਾਂਗੇ ਕਿ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਜਤਿੰਦਰ ਜੀ, ਧੰਨਵਾਦ।
ਤੇ ਅਸੀਂ ਇਹ ਜਾਣਨਾ, ਬਹੁਤ ਸਿੰਪਲ ਜਿਹਾ ਸਵਾਲ ਹੈ ਕਿ ਝੋਨੇ ਦੀ ਜਿਹੜੀ ਪਨੀਰੀ ਦੀ ਬਿਜਾਈ ਕਰਨੀ ਹੈ, ਉਹਦੇ ਲਈ ਖੇਤ ਕਿੱਦਾਂ ਤਿਆਰ ਹੋਣਾ ਚਾਹੀਦਾ ਤੇ ਉਹ ਪਨੀਰੀ ਬੀਜਣ ਦੇ ਲਈ ਕੀ ਕੀ ਖਾਦ ਖੂਦ ਵਗੈਰਾ ਆਪਾਂ ਪਾਉਣੀ ਹੈ, ਦਵਾਈ ਵਗੈਰਾ, ਉਹਦੇ ਬਾਰੇ ਜਰਾ ਜਾਣਕਾਰੀ ਦਿਓ।
ਜਤਿੰਦਰ ਜੀ, ਬਹੁਤ ਹੀ ਵਧੀਆ ਤੁਹਾਡਾ ਸਵਾਲ ਹੈ ਜੀ, ਕਿਉਂਕਿ ਹੁਣ ਜਿਹੜਾ ਸਮਾਂ ਹੈ ਵੀਹ ਤਰੀਕ ਤੋਂ ਪਨੀਰੀ ਬੀਜਣ ਦਾ ਪੂਰਾ ਸਮਾਂ ਜੀ ਹੁਣ।
ਹਾਂਜੀ ਹਾਂਜੀ ਵੀਹ ਮਈ ਤੋਂ ਹੁਣ ਸ਼ੁਰੂ ਹੋ ਗਿਆ ਸਮਝੋ। ਹਾਂਜੀ, ਪੀ ਆਰ ਦਾ।
ਹਾਂਜੀ, ਜਿਵੇਂ ਕਿ ਪੀ ਆਰ ਵੈਰਾਈਟੀਆਂ ਨੇ, ਹਾਂ, ਜਿਹੜੀਆਂ ਦੂਜੀਆਂ ਬਾਸਮਤੀ ਵੈਰਾਈਟੀਆਂ ਨੇ ਉਹ ਥੋੜ੍ਹੀਆਂ ਲੇਟ ਹੋਣਗੀਆਂ।
ਹਾਂਜੀ, ਹੂੰ ਹੂੰ ਉਹ ਲੇਟ ਆਣਗੇ।
ਹਾਂਜੀ, ਤੁਸੀਂ ਗੱਲ ਕੀਤੀ ਹੈ ਵੀ ਖੇਤ ਤਿਆਰ ਕਰਨਾ।
ਖੇਤ ਤਿਆਰ ਕਰਨ ਦਾ।
ਹਾਂਜੀ, ਦੇਖੋ ਖੇਤ ਜਿਹੜਾ ਤਿਆਰ ਕਰਨਾ ਹੈ ਤਕਰੀਬਨ ਫਾਰਮਰਾਂ ਨੂੰ ਬਹੁਤਾਂ ਨੂੰ ਬਹੁਤ ਜ਼ਿਆਦਾ ਪਤਾ ਹੈ।
ਹਾਂਜੀ
ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਤੁਸੀਂ ਵੀ ਖੇਤੀ ਕਰਦੇ ਹੋ, ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਤੁਹਾਨੂੰ ਦੱਸ ਰਿਹਾ, ਠੀਕ ਹੈ।
ਹਾਂਜੀ ਹਾਂਜੀ
ਉਹਦੇ 'ਚ ਵੀ ਪਹਿਲਾਂ ਖੇਤ ਨੂੰ ਸਭ ਤੋਂ ਪਹਿਲਾਂ ਉਹਦੀ ਵਾਹ ਕੇ ਜਿਹੜੇ ਮੁੱਢ ਨੇ ਉਹ ਸਾੜਨੇ ਚਾਹੀਦੇ ਨੇ ਪਹਿਲਾਂ।
ਠੀਕ ਹੈ,
ਮੁੱਢ ਸਾੜ ਕੇ ਉਹਨੂੰ ਵਾਹ ਕੇ ਚੰਗੀ ਤਰ੍ਹਾਂ ਵਾਹ ਕੇ ਉਹਨੂੰ ਰੌਣੀ ਕਰ ਦਿਓ।
ਠੀਕ ਹੈ ਜੀ,
ਰੌਣੀ ਕਰਕੇ ਜਦੋਂ ਬੱਤਰ ਆਏ ਉਹਨੂੰ ਫੇਰ ਚੰਗੀ ਤਰ੍ਹਾਂ ਵਾਹਣਾ, ਠੀਕ ਹੈ ਜੀ, ਉਹਨੂੰ ਤਿਆਰ ਕਰ ਲਓ।
ਠੀਕ ਹੈ, ਠੀਕ ਹੈ।
ਜਿਹੜੇ ਇਹਦੇ ਵਿੱਚ ਆਪਾਂ ਤਿਆਰੀ ਕਰਨੀ ਹੈ ਖਾਦ ਵਗੈਰਾ ਦੀ, ਕਿਉਂਕਿ ਕਈ ਜ਼ਿਮੀਂਦਾਰ ਇਹ ਨੇ ਇੱਦਾਂ ਕਰਦੇ ਨੇ ਖਾਦ ਵਗੈਰਾ ਵਿੱਚ ਪਾਉਂਦੀ ਨਹੀਂ, ਜਿਹੜੀ ਕਿ ਆਪਾਂ ਨੂੰ ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ।
ਹਾਂਜੀ ਹਾਂਜੀ
ਕਈ ਹੁਣ ਫਾਰਮਰ ਕੀ ਹੈ, ਡੀ ਏ ਪੀ ਪਾਉਂਦੇ ਨੇ।
ਹਾਂਜੀ।
ਮੇਰੇ ਤਜਰਬੇ ਦੇ ਮੁਤਾਬਕ ਜਿਹੜਾ ਡੀ ਏ ਪੀ ਹੈ ਉਹ ਨਹੀਂ ਪਾਉਣਾ ਚਾਹੀਦਾ ਫਾਰਮਰਾਂ ਨੂੰ।
ਅੱਛਾ ਜੀ। ਅੱਛਾ, ਪਨੀਰੀ ਦੇ ਨੀਚੇ ਡੀਏਪੀ ਪਾਉਣਾ ਹੀ ਨਹੀਂ।
ਕਾਰਨ ਕੀ? ਹਾਂ, ਨਹੀਂ ਪਾਉਣਾ ਚਾਹੀਦਾ।
ਅੱਛਾ ਜੀ।
ਉਹਦੇ ਵਾਸਤੇ ਇਹ ਹੈ ਵੀ ਜਦੋਂ ਆਪਾਂ ਪੈਲੀ ਤਿਆਰ ਕਰ ਲਈ ਲਾਸਟ ਸੁਹਾਗੇ ਤੋਂ ਪਹਿਲਾਂ, ਹਾਂ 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 ਜਿਵੇਂ ਵੀ ਆ, ਹਾਂ
ਹਾਂਜੀ, ਹਾਂ, ਉੱਥੇ ਮੈਂ ਪਹਿਲਾਂ ਆ ਰਿਹਾ ਸੀ, ਤੁਸੀਂ ਕਹਿੰਦਾ ਟੇਲਰ ਕਰ ਲਓ ਜਾਂ ਰੋਟਾਵੇਟਰ ਨਾਲ ਵਾਹ ਲਈਏ। ਤੇ ਕਈ ਹੁਣ ਰੋਟਾਵੇਟਰ ਨਾਲ ਤਿਆਰ ਕਰਕੇ ਵੀ ਕਈ ਬੀਜ ਦਿੰਦੇ, ਕਈ ਸੁਹਾਗਾ ਕਹਿੰਦੇ ਉੱਤੇ ਜ਼ਰੂਰ ਮਾਰੋ, ਇਹਦਾ ਕੀ ਕਾਰਨ ਹੈ?
ਹਾਂ ਹਾਂ ਸੁਹਾਗਾ ਦੇ ਹੈ ਜੇ ਜਿਹੜੀ ਆਪਾਂ ਖਾਦ ਪਾਉਣੀ ਹੈ, ਇੱਕ ਤਾਂ ਸੁਹਾਗਾ ਹੈ ਸਿੰਗਲ ਨਾ ਮਾਰੋ ਤੇ ਘੱਟੋ ਘੱਟ ਚਾਰ ਪੰਜ ਸੁਹਾਗੇ ਮਾਰਨ ਜਦੋਂ ਤੁਹਾਡੀ ਖਾਦ ਪੂਰੀ ਹੋ ਜਾਏ, ਬਿਲਕੁਲ ਬਰੀਕ ਹੋ ਜਾਏ, ਬਰੀਕ ਹੋ ਜਾਏ, ਠੀਕ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ, ਓਕੇ।
ਖਾਦ ਕਿਹੜੀ ਪਾਣੀ ਹੈ? ਖਾਦ ਆਪਾਂ super phosphate, single super phosphate ਜਿਹਨੂੰ ਕਹਿੰਦੇ ਨੇ, ਹਾਂ ਸੁਪਰ ਕਹਿ ਦਿੰਦੇ ਆ, ਉਹ ਸੱਤ ਤੋਂ ਅੱਠ ਕਿਲੋ ਇੱਕ ਕਨਾਲ ਦੀ,
ਅੱਛਾ, ਸੁਪਰ ਜਿਹਨੂੰ ਕਹਿ ਦਈਦਾ ਆਪਾਂ। ਠੀਕ ਹੈ। ਇੱਕ ਕਨਾਲ ਚ ਕਿਸਾਨ ਵੀਰੋ ਜ਼ਰੂਰ ਨੋਟ ਕਰਿਆ ਜੇ, ਸੱਤ ਤੋਂ ਅੱਠ ਕਿਲੋ ਇੱਕ ਕਨਾਲ ਚ ਪਾਣੀ ਹੈ, ਵੀਹ ਮਰਲਿਆਂ ਚ।
ਇੱਕ ਕਨਾਲ ਚ ਪਾਣੀ ਹੈ ਵੀਹ ਮਰਲਾ। ਜਦੋਂ ਆਪਾਂ ਮਾਰਤੀ ਪਾ ਦਿੱਤੀ ਉਹਦੇ, ਠੀਕ ਹੈ, ਉਹਦੇ ਨਾਲ ਆਪਾਂ ਹਲਕਾ ਜਿਹੜਾ ਟੇਲਰ ਮਾਰ ਲੈਣਾ ਵੀ ਵਿੱਚ ਰਲ ਜੇ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ, ਹੂੰ,
ਉਦੋਂ ਬਾਅਦ ਇਹਦੇ ਵਿੱਚ ਜਿਵੇਂ ਕਿ ਜ਼ਿਮੀਂਦਾਰਾਂ ਨੇ ਸਵੇਰੇ ਬੀਜਣੀ ਹੈ ਜਾਂ ਕੱਲ੍ਹ ਨੂੰ ਬੀਜਣੀ ਹੈ, ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ ਬੀਜਣੀ ਹੈ, ਇਹਦੇ ਵਿੱਚ ਨਾਲ ਦੋ ਕਿਲੋ ਪੋਟਾਸ ਕਨਾਲ ਦੀ,
ਠੀਕ ਹੈ।
ਅੱਛਾ, ਸੁੱਕੇ ਦੇ ਵਿੱਚ ਹੀ ਪੋਟਾਸ ਖਿਲਾਰ ਦੋ ਦੋ ਕਿਲੋ।
ਹਾਂਜੀ, ਹਾਂ, ਪਟਾਸ ਪਾ ਉਸ ਤੋਂ ਬਾਅਦ ਆ ਗਈ ਜਿੰਕ।
ਜਿੰਕ, ਅੱਛਾ ਜੀ।
ਜਿਹੜੀ ਜਿੰਕ ਹੈ ਇਹ ਆਪਣਾ ਇੱਕੀ ਪਰਸੈਂਟ, ਹਾਂਜੀ, ਕਨਾਲ ਦੀ ਤਕਰੀਬਨ ਪੰਜ ਕਿਲੋ, ਹਾਂ ਪੰਜ ਕਿਲੋ।
ਇੱਕੀ ਪਰਸੈਂਟ ਜਿੰਕ। ਇੱਕ ਪੈਕਟ ਥੈਲੀ ਪਾ ਦੇ ਪੰਜ ਕਿਲੋ, ਠੀਕ ਹੈ।
ਕਈ ਫਾਰਮਰ ਕਹਿੰਦੇ ਨੇ ਵੀ ਅਸੀਂ ਜਿਹੜੀ ਜ਼ਿੰਕ ਪਾਉਣੀ ਹੈ ਤੇਤੀ ਪਰਸੈਂਟ, ਉਹ ਵੀ ਪਾ ਸਕਦੇ।
ਤੇਤੀ ਪਰਸੈਂਟ ਛੋਟੀ ਪੈਕਿੰਗ ਆਉਂਦੀ ਹੈ, ਉਹ ਤਿੰਨ ਕਿਲੋ ਪਾ ਦਿਓ।
ਹਾਂ, ਉਹ ਤਿੰਨ ਕਿਲੋ ਪਾ ਕਨਾਲ ਦੀ। ਉਸ ਤੋਂ ਬਾਅਦ ਢਾਈ ਕਿਲੋ ਯੂਰੀਆ।
ਅੱਛਾ ਜੀ।
ਹਾਂਜੀ, ਇਹ ਚੀਜ਼ਾਂ ਪਾ ਕੇ ਸੁਹਾਗਾ ਚੰਗੀ ਤਰ੍ਹਾਂ ਮਾਰ ਕੇ ਜੀ ਤਿਆਰ ਕਰ ਦਿੱਤਾ।
ਹਾਂਜੀ, ਠੀਕ ਹੈ, ਓਕੇ,
ਠੀਕ ਹੈ ਜੀ। ਜਦੋਂ ਆਪਾਂ ਤਿਆਰ ਹੋ ਗਈ, ਦੋ ਤਿੰਨ ਸੁਹਾਗੇ ਉੱਤੇ ਮਾਰ ਦੋ, ਬਰੀਕ ਹੋ ਗਿਆ ਜੀ। ਜਿਹੜਾ ਮੈਂ ਤਜਰਬਾ ਬੀਜਣ ਦਾ ਕਰਨਾ ਜੀ, ਮੈਂ ਜਿਹੜਾ ਬੀਜ ਹੈ ਜੀ ਇੱਕ ਮਰਲੇ ਦਾ ਢਾਈ ਤੋਂ ਤਿੰਨ ਕਿਲੋ ਪੀ ਆਰ ਦਾ।
ਠੀਕ ਹੈ। ਹਾਂਜੀ ਹਾਂਜੀ। ਇਹ ਇਹ ਬਹੁਤ ਵੱਡਾ ਸਵਾਲ ਵੈਸੇ ਤੇ ਆਈ ਸ਼ਮਾਈ ਰਹਿੰਦਾ ਹਰੇਕ ਸਾਲ ਹੀ ਕਿ ਕਨਾਲ 'ਚ ਕਿੰਨਾ ਤੇ ਮਰਲੇ 'ਚ ਕਿੰਨਾ।
ਹਾਂ ਹਾਂਜੀ ਹਾਂਜੀ ਹਾਂਜੀ,
ਤੁਸੀਂ ਇੱਕ ਮਰਲੇ ਦਾ ਢਾਈ ਕਿਲੋ ਕਹਿ ਰਹੇ, P R ਜਿਹੜੀ ਵੈਰਾਈਟੀ ਹੈ ਢਾਈ ਤੋਂ ਤਿੰਨ ਕਿਲੋ ਬੀਜ ਇੱਕ ਮਰਲੇ ਦਾ।
ਢਾਈ ਤੋਂ ਤਿੰਨ kilo P R. ਹਾਂਜੀ ਹਾਂਜੀ
ਉਹ ਖੇਤ ਦੇ ਹਿਸਾਬ ਨਾਲ ਕਈ ਵਾਰੀ ਕੋਈ ਖੇਤ ਬੀਜ ਰੱਖ ਜਾਂਦਾ, ਅਗਰ ਪੂਰਾ ਜੰਮਦਾ ਤੁਹਾਡੇ ਖੇਤਾਂ 'ਚ ਤਾਂ ਤੁਸੀਂ ਢਾਈ ਵੀ ਪਾ ਸਕਦੇ, ਨਹੀਂ ਤਾਂ ਤਿੰਨ ਕਰ ਸਕਦੇ।
ਹਾਂਜੀ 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 ਹਾਂਜੀ, ਤਿੰਨ ਕਿਲੋ ਪਾ ਸਕਦੇ ਹਾਂ।
ਅੱਛਾ ਜੀ।
ਉਹ ਜਿਹੜਾ ਬੀਜਣ ਦਾ ਤਰੀਕਾ ਇਹ ਹੈ ਜੀ, ਜਿਵੇਂ ਕਈ ਫਾਰਮਰ ਨੇ ਭਿਉਂ ਦੇਣਗੇ, ਉਹਨੂੰ ਦਾਬ ਦੇਣਗੇ, ਠੀਕ ਹੈ ਜੀ।
ਹੂੰ, ਦਾਬ ਦੇਣਗੇ,
ਮੈਂ ਕਿਤੇ ਦਾਬ ਨਹੀਂ ਦਿੱਤੀ ਜੀ।
ਪੁੰਗਰ ਕੇ ਫੇਰ ਬੀਜ ਦੇਣਾ।
ਹਾਂ, ਮੈਂ ਪੰਗਾਰਾ ਨੇ, ਮੈਂ ਬਾਰਾਂ ਤੋਂ ਚੌਵੀ ਘੰਟੇ ਭਿਉਂ ਲੈਣਾ ਜੀ, ਉਹਨੂੰ ਭਿਉਂ ਲਓ ਜੀ, ਉਸ ਤੋਂ ਬਾਅਦ ਕੱਢ ਲਓ, ਉਹਨੂੰ ਕੱਢ ਕੇ ਦੱਬਣ ਦੀ ਜ਼ਰੂਰਤ ਨਹੀਂ।
ਅੱਛਾ, ਠੀਕ ਹੈ, ਭਿਉਂ ਲਿਆ। ਅੱਛਾ ਜੀ, ਠੀਕ ਹੈ, ਠੀਕ ਹੈ।
ਜਿਹੜਾ ਆਪਣਾ ਖੇਤ ਤਿਆਰ ਹੈ, ਤਿੰਨ ਬਾਈ ਤਿੰਨ ਦਾ ਇੱਕ ਮਰਲਾ ਬਣਦਾ ਜੀ, ਤਿੰਨ ਕਰਮਾ ਇੱਧਰ ਨੂੰ, ਤਿੰਨ ਇੱਧਰ ਨੂੰ, ਤਿੰਨ ਇੱਧਰ, ਉਹ ਇੱਕ ਮਰਲਾ ਬਣ ਗਿਆ।
ਹਾਂਜੀ, ਤਿੰਨ ਕਰਮ, ਹਾਂ ਹਾਂਜੀ, ਬਿਲਕੁਲ ਠੀਕ ਹੈ।
ਉਹਦੇ ਹਿਸਾਬ ਨਾਲ ਆਪਾਂ ਸਪੋਜ਼ ਕਰੋ ਆਪਣੇ ਕੋਲ ਪੰਦਰਾਂ ਕਿਲੋ ਬੀਜ ਹੈ ਜੀ ਜਾਂ ਸੋਲਾਂ ਕਿਲੋ ਬੀਜ ਹੈ ਜੀ, ਉਹ ਮਰਲਿਆਂ ਦੇ ਹਿਸਾਬ ਨਾਲ ਬਣਾ ਕੇ ਅੱਠ ਮਰਲੇ ਬਣ ਗਏ ਸੋਲਾਂ ਕਿਲੋ, ਅੱਠ ਮਰਲੇ ਆਪਾਂ ਤਿਆਰ ਕਰ ਤਿਆਰ ਕਰ ਲਓ।
ਪੰਦਰਾਂ ਕਿਲੋ ਬੀਜ ਹੈ, ਸੋਲਾਂ, ਹਾਂ ਹਾਂਜੀ, ਹਾਂ ਬਿਲਕੁਲ ਠੀਕ ਹੈ।
ਜਿਹੜਾ ਬੀਜ ਆਪਣਾ ਉਹਦਾ ਆਪਾਂ ਛਿੱਟਾ ਮਾਰ ਦਿਓ ਸੁੱਕੇ ਦੇ।
ਸੁਹਾਗ ਸੁਹਾਗਾ ਵੱਜਾ ਹੋਇਆ, ਬੀ ਆਪਾਂ ਚੌਵੀ ਘੰਟੇ ਭਿਓਇਆ, ਪੁੰਗਰਿਆ ਹੈ ਨਹੀਂ, ਉਹ ਮਾੜਾ ਮਾੜਾ ਜਾਣੀ ਕਿ ਸੁੱਕ ਭਰੂੜਾ ਜਿਹਾ ਹੋ ਜਾਂਦਾ, ਉਹ ਛੱਟਾ ਲਾ ਦਿਓ।
ਹਾਂ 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 ਹਾਂਜੀ ਹਾਂਜੀ, ਉਹ ਛਿੱਟਾ ਲਾ ਦਿਓ।
ਅੱਛਾ ਜੀ, ਹਾਂਜੀ
ਉਦੋਂ ਬਾਅਦ ਜਦੋਂ ਆਪਾਂ ਛਿੱਟਾ ਲਾ ਤਾ, ਉਹ ਜਿਹੜੀ ਤਰੰਗਲੀ ਹੁੰਦੀ ਆਪਣੀ,
ਹਾਂ, ਪੰਜਾ ਜਿਹਾ ਬਣਾਇਆ ਹੁੰਦਾ ਕਈਆਂ ਨੇ, ਉਹ ਇੰਨੇ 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 ਕੁ ਸਰੀਏ ਲਾ ਤੇ।
ਹਾਂ ਹਾਂ, ਕਈਆਂ ਨੇ ਤਾਂ ਪੰਜ ਫੁੱਟ ਦਾ ਪੰਜਾ ਬਣਾਇਆ ਹੋਇਆ। ਹਾਂਜੀ ਹਾਂਜੀ, ਉਹ ਤਿੰਨ ਕੁ ਇੰਚ ਦੇ ਉੱਤੇ ਸਰੀਆ ਲੱਗਿਆ ਹੁੰਦਾ ਜੀ, ਪੰਜ ਫੁੱਟ ਦੇ ਬਣਾਏ ਹੁੰਦੇ।
ਹਾਂਜੀ, ਠੀਕ
ਜੇ ਉਹਨਾਂ ਕੋਲ ਨਹੀਂ ਤਾਂ ਤਰੰਗਲੀ ਲੈ ਲਓ, ਉਹ ਤਰੰਗਲੀ ਮਾਰ ਦਿਓ ਜੀ ਉੱਤੇ, ਜਿਹੜਾ ਬੀਜ ਹੈ ਉਹ ਢੱਕ ਜੇ ਉਹਨੂੰ, ਹਾਂ ਵਿੱਚ ਵਿੱਚ ਰੱਖ ਢੱਕ, ਠੀਕ ਹੈ।
ਠੀਕ ਹੈ, ਤੰਗਲੀ ਲਾ ਲਓ। ਓਕੇ, ਉਹ ਮਿੱਟੀ ਦੇ ਨਾਲ ਮਾੜਾ ਜਿਹਾ ਵਿੱਚ ਰਸ ਜਾਏਗਾ। ਠੀਕ ਹੈ,
ਉਸ ਤੋਂ ਬਾਅਦ ਲਾ ਦਿਓ ਜੀ ਪਾਣੀ, ਠੀਕ ਹੈ ਜੀ।
ਪਾਣੀ ਲਾ ਦਿਓ।
ਜਦੋਂ ਆਪਾਂ ਪਾਣੀ ਲਾਤਾ ਉਹਨੂੰ, ਫਿਰ ਜਿਹੜਾ ਪਾਣੀ ਦੋ ਤਿੰਨ ਦਿਨ ਲਾਉਣ ਦੀ ਲੋੜ ਨਹੀਂ ਹੈਗੀ।
ਇੱਕ ਵਾਰੀ ਪਾਣੀ ਭਰਤਾ, ਉਸ ਤੋਂ ਬਾਅਦ ਸੁ- ਠੀਕ ਹੈ, ਹਾਂਜੀ,
ਹਾਂ, ਭਰ ਕੇ ਲਾਤਾ ਜਦੋਂ ਮਿੱਟੀ, ਹਾਂ ਦਾਣੇ ਜਿਹੜੇ ਨੇ ਉਹ ਆਪਣੇ ਢੱਕੇ ਗਏ ਮਿੱਟੀ ਦੇ ਨਾਲ, ਠੀਕ ਹੈ ਜੀ।
ਠੀਕ ਹੈ, ਹਾਂਜੀ,
ਜਦੋਂ ਆਪਾਂ ਉਹ ਕਰਤਾ ਜੀ, ਉਸ ਤੋਂ ਬਾਅਦ ਆਪਾਂ ਪਾਣੀ ਲਾਤਾ ਜੀ।
ਠੀਕ ਹੈ।
ਜਿਹੜੇ ਆਪਣੇ ਨਦੀਨ ਨਾਸ਼ਕ ਜਿਵੇਂ, ਹਾਂ, ਉਹ ਵੀਹ ਗ੍ਰਾਮ ਅੱਧਾ ਅੱਧੇ ਕਨਾਲ ਦੀ ਦਸ ਮਰਲਿਆਂ ਦੀ, ਹਾਂ, ਜਿਵੇਂ ਸਾਥੀ ਆ ਗਈ, ਕਈ ਹੋਰ ਆਉਂਦੇ ਨੇ, ਠੀਕ ਹੈ ਜੀ।
ਹਾਂ, ਜਿਹੜੀ ਦਵਾਈ ਪਾਉਣੀ ਉੱਤੇ ਹੁਣ ਦਸ ਮਰਲਿਆਂ ਤੇ ਵੀਹ ਗ੍ਰਾਮ ਪਾਉਣੀ। ਅੱਛਾ ਜੀ,
ਉਹ ਆਪਾਂ ਮਿੱਟੀ 'ਚ ਲਾ ਕੇ ਉਹਨੂੰ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਗਿੱਲੀ ਕਰ ਲੈਣੀ ਹੈ, ਪਾਊਡਰ ਹੁੰਦਾ ਉਹ, ਹਾਂ, ਪਾਣੀ 'ਚ ਗਿੱਲੇ ਕਰ ਲੈਣਾ, ਪਾਣੀ 'ਚ ਲਾ ਕੇ ਉਹਨੂੰ ਥੋੜ੍ਹੀ ਮਿੱਟੀ ਲੋੜ ਅਨੁਸਾਰ ਜਿੰਨੇ ਕੋਲ ਛਿੱਟਾ ਆਇਆ ਉਹਦੇ ਵਿੱਚ ਇੱਕ ਮਿਕਸ ਕਰਕੇ ਉਹਦਾ ਛਿੱਟਾ ਮਾਰ।
ਹਾਂਜੀ, ਠੀਕ ਹੈ। ਪਾਊਡਰ ਹੁੰਦਾ, ਠੀਕ ਹੈ, ਠੀਕ ਹੈ, ਠੀਕ ਹੈ। ਚਾਹੇ ਗਿੱਲੀ ਮਿੱਟੀ ਦੇ ਵਿੱਚ ਹੀ ਇੱਦਾਂ ਭੋਰ ਕੇ ਇੱਦਾਂ ਮਲ ਲੇ।
ਉਹ ਨਹੀਂ ਜਤਿੰਦਰ, ਜਿਹੜਾ ਪਾਊਡਰ ਹੈ ਨਾ ਜੀ, ਉਹ ਫਿਰ ਡਲੀ ਬਣ ਜਾ, ਘੁਲਦਾ ਨਹੀਂ, ਉਹਨੂੰ ਪਾਣੀ 'ਚ ਘੁਲਦਾ।
ਹਾਂਜੀ, ਓਕੇ, ਪਾਊਡਰ ਨੂੰ ਪਹਿਲਾਂ ਥੋੜਾ ਜਿਹਾ ਪਾਣੀ 'ਚ ਘੋਲ ਲਓ, ਉਹ ਪਾਣੀ ਫਿਰ ਸੁੱਕੀ ਭਰੋੜ ਮਿੱਟੀ 'ਚ ਲੈ ਲਓ ਤੇ ਮਿੱਟੀ ਦਾ ਛੱਟਾ।
ਉਹਨੂੰ ਪਾਣੀ 'ਚ ਪਾਣੀ 'ਚ ਘੋਲ ਕੇ ਫਿਰ ਸੁੱਕੀ, ਹਾਂ, ਉਹਦੇ ਵਿੱਚ ਚੰਗੀ ਇੱਕ ਜਾਨ ਕਰਕੇ ਉਹਨੂੰ ਛੱਟਾ ਮਾਰੋ।
ਹਾਂ, ਇਹਦੇ 'ਚ ਹੈ।
ਤੁਹਾਡਾ ਜਿਹੜਾ
ਇਹ ਫਿਰ ਇਹ ਜਦੋਂ ਪਹਿਲਾਂ ਪਾਣੀ ਲਾਣਾ ਉਸੇ ਸ਼ਾਮ ਹੀ ਪਾ ਦਈਏ?
ਉਸੇ ਟਾਈਮ ਜੀ, ਜਦੋਂ ਆਪਾਂ ਬੀਜ ਕਰਤਾ ਜੀ, ਪਾਣੀ ਲਾਤਾ, ਉਸੇ ਟਾਈਮ, ਜਸਟ ਉਸੇ ਟਾਈਮ ਹਾਂ ਹਾਂ ਜੀ, ਉਹ ਪਾ ਸਕਦੇ।
ਹਾਂਜੀ ਹਾਂਜੀ, ਉਸੇ ਟਾਈਮ ਹੀ ਕਬਾੜ ਵਾਲੀ ਜੋ ਨਦੀਨ ਵਾਲੀ ਦਵਾਈ ਆ ਉਹ ਪਾ ਦਿਓ। ਠੀਕ ਹੈ।
ਇਹਦੇ ਨਾਲ ਜਿਹੜੀਆਂ ਆਪਾਂ ਇਹ ਖਾਦਾਂ ਦੱਸੀਆਂ, ਇੱਕ ਤਾਂ ਤੁਹਾਡੀ ਜਿਹੜੀ ਪੌਦ ਹੈ ਪਨੀਰੀ ਪੀਲੀ ਨਹੀਂ ਹੋਏਗੀ, ਇੱਕ ਪੋਲੀ ਰਹੇਗੀ ਜੀ, ਪੋਲੀ ਰਹਿੰਦੀ, ਇਹ ਪੋਲੀ ਰਹਿੰਦੀ ਹੈ ਇਹਦੇ ਨਾਲ ਵੀ।
ਹੂੰ, ਪੀਲੀ ਨਹੀਂ ਹੋਏਗੀ, ਇੱਕ ਪੋਲੀ ਰਹਿੰਦੀ, ਵੱਡਾ ਸਵਾਲ ਇਹੀ ਹੈ। ਹਾਂਜੀ ਹਾਂਜੀ,
ਜਿਹੜਾ ਮੈਂ ਆਪਣਾ ਤਜਰਬਾ ਇਹ ਫਾਰਮਰਾਂ ਨੂੰ ਮੈਂ ਅੱਜ ਜਿਹੜਾ ਦੱਸ ਰਿਹਾ, ਤੇ ਜੇ ਜ਼ਿਮੀਂਦਾਰ ਇਸ ਤਰੀਕੇ ਨਾਲ ਕਰਨਗੇ, ਬਹੁਤ ਪੋਲੀ ਹੋਊਗੀ, ਪੀਲੀ ਨਹੀਂ ਪਏਗੀ।
ਠੀਕ ਹੈ, ਠੀਕ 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 ਹੈ, ਠੀਕ।
ਠੀਕ ਹੈ। ਤੇ ਪੌਲ ਜੇ ਪੌਦ ਆਪਣੀ ਨਰੋਗ ਹੈ ਤੇ ਪੈਲੀ 'ਚ ਜਾ ਕੇ ਵੀ ਛੇਤੀ ਚੱਲ ਪੈਣੀ।
ਹਾਂ ਹਾਂਜੀ, ਹਾਂ।
ਠੀਕ ਹੈ ਜੀ।
ਇੱਕ ਜਿਹੜੀ ਉਹ ਤੁਸੀਂ ਆਪਾਂ ਸ਼ਾਇਦ ਮਿਸ ਕਰਕੇ ਜਿਹੜੀ ਚੌਵੀ ਘੰਟੇ ਭਿਉਣੀ ਹੈ ਆਪਾਂ ਬੀਜ, ਉਹ ਟੱਪ 'ਚ ਕੋਈ ਦਵਾਈ ਵੀ ਪਾ ਦਈਏ ਜਿਹੜੀ ਨਾਲ ਦਿੰਦੇ ਹਨਾ, ਉਹ ਰਹਿ ਗਈ ਸੀ।
ਹਾਂਜੀ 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 ਹਾਂ, ਉਹ ਹਾਂ ਐਮੀਸਾਨ ਵਗੈਰਾ ਆਉਂਦੀ ਹੈ ਜੀ, ਉਹ ਐਮੀਸਾਨ ਦੇ ਵਿੱਚ ਆਪਾਂ ਚੌਵੀ ਘੰਟੇ ਜਿਹੜੀ ਹਾਂ ਭਿਉਂ ਕੇ ਰੱਖਣਾ, ਹਾਂ ਉਹਦੇ ਵਿੱਚ ਹੀ ਪਾ, ਵਿੱਚ ਪਾ ਦਿਓ, ਉਹ ਪਾਣੀ ਵਿੱਚ ਹੀ।
ਹਾਂਜੀ ਹਾਂ, ਠੀਕ ਹੈ, ਭਿਉਂ ਕੇ ਰੱਖੋ ਤੇ ਚਾਹੇ ਉਹ ਟੱਪ ਵਾਲਾ ਪਾਣੀ ਉਹਦੇ ਵਿੱਚ ਹੀ ਲਾ ਦਿਓ ਉਹਨੂੰ, ਯਾਨੀ ਕਿ ਇੱਦਾਂ ਆਪਾਂ ਵੇਸਟ ਨਹੀਂ ਕਰਨਾ ਤੇ ਪਾਣੀ ਉਹ 'ਚ ਵਿੱਚ ਪਾ ਦਿਓ।
ਹਾਂਜੀ ਹਾਂਜੀ, ਉਹ 'ਚ ਪਾਣੀ ਉਹਦੇ ਵਿੱਚ ਹੀ ਪਾ ਦਿਓ, ਵੇਸਟ ਨਾ ਕਰੋ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਇਹ ਇੱਕ ਯਾਨੀ ਕਿ ਪੂਰਾ ਕਾਰਗਰ ਤਰੀਕਾ ਹੈ ਅਜਮਾਇਆ ਹੋਇਆ।
ਹਾਂਜੀ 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 ਹਾਂਜੀ। ਬਾਕੀ ਹੁਣ ਕਈ ਜ਼ਿਮੀਂਦਾਰ ਇਹ ਹੁੰਦੇ ਨੇ ਵੀ ਜਿਹੜਾ ਪੁੰਗਾਰ ਕੇ ਪੁੰਗਰ ਕੇ ਬੀਜਦੇ ਨੇ, ਕਈ ਇਲਾਕਿਆਂ ਦੇ ਵਿੱਚ ਉਹ ਪੁੰਗਾਰ ਕੇ ਬੀਜਦੇ ਨੇ, ਉਹ ਵੀ ਜ਼ਿਮੀਂਦਾਰ ਦੇ ਜਿੱਥੇ ਕੋਈ ਸਿਸਟਮ ਉਹਨਾਂ ਦਾ ਉੱਦਾਂ ਉਸ ਉੱਦਾਂ ਕਰ ਸਕਦੇ, ਪਰ ਜਿਹੜੇ ਖਾਦ ਆ ਥੱਲੇ ਇਹ ਜ਼ਰੂਰ ਇੰਨੀ ਪਾਉਣੀ ਚਾਹੀਦੀ, ਡੀਏਪੀ ਨਹੀਂ ਪਾਉਣੀ ਚਾਹੀਦੀ।
ਠੀਕ ਹੈ, ਠੀਕ ਹੈ। ਹਾਂਜੀ, ਹਾਂ ਹਾਂ, ਹਾਂਜੀ, ਇਹ ਖਾਦ ਨਹੀਂ ਪਾਓ ਦੀ। ਇਹ ਤਾਂ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਡੀਏਪੀ ਨਹੀਂ ਪਾਣੀ।
ਹੂੰ ਹਾਂਜੀ
ਇਹ ਸਭ ਤੋਂ ਪਹਿਲਾਂ ਪਾਉਂਦੀ ਡੀਏਪੀ ਆ ਸਾਰੇ ਤਕਰੀਬਨ ਨਾ ਅੱਸੀ ਪਰਸੈਂਟ ਮੈਂ ਦੇਖਿਆ।
ਹਾਂਜੀ ਹਾਂ, ਡੀਏਪੀ ਪਾਉਣੀ, ਕਿਉਂਕਿ ਜਿਹੜੇ ਸੁਪਰ ਫਾਸਫੇਟ ਹੈ ਜੀ ਉਹ ਪਾਓ, ਉਹਦੇ ਵਿੱਚ ਨਾ ਜਿਹੜੀ ਜੀ ਇੱਕ ਤਾਂ ਕੈਲਸ਼ੀਅਮ ਹੈ ਜੀ, ਇੱਕ ਸਲਫਰ ਹੈ ਜੀ, ਉਹਦੇ ਵਿੱਚ ਮਿਕਸ ਹੈ ਵਿੱਚ, ਕੈਲਸ਼ੀਅਮ ਦੀ ਘਾਟ ਵੀ ਪੂਰੀ ਹੋਊ, ਸਲਫਰ ਦੀ ਪੂਰੀ।
ਉਹ ਪਾਓ, ਕੈਲਸ਼ੀਅਮ ਹੈ, ਠੀਕ ਹੈ, ਸਲਫਰ ਵੀ ਉਹਦੇ ਵਿੱਚ। ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਹੈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਆਏ ਤੁਸੀਂ,
ਤੇ ਕਿਸਾਨ ਵੀਰੋ, ਤੁਸੀਂ ਵੀ ਮਤਲਬ ਤੁਹਾਡੇ ਆਪਣੇ ਤਜਰਬੇ ਬਹੁਤ ਨੇ, ਅਸੀਂ ਆਪਣਾ ਤਜਰਬਾ ਸਾਂਝਾ ਕੀਤਾ ਵੀਰ ਨੇ, ਤੇ ਕਈ ਇਦਾਂ ਬਿਜਾਈ ਕਰਦੇ ਵੀ ਹੋਣਗੇ, ਤੇ ਤੁਸੀਂ ਆਪਣਾ ਤਜਰਬਾ ਜ਼ਰੂਰ ਕਮੈਂਟਾਂ ਸਾਂਝਾ ਕਰਿਓ ਕਿ ਤੁਸੀਂ ਝੋਨੇ ਦੀ ਬਿਜਾਈ ਜੋ ਪਨੀਰੀ ਹੈ ਕਿੱਦਾਂ ਬੀਜਦੇ ਹੋ। ਜੇ ਤੁਸੀਂ ਕੋਈ ਸਵਾਲ ਪੁੱਛਣਾ ਵੀਰ ਜੀ ਨੂੰ ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।
ਧੰਨਵਾਦ।